ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਛੋਟੇ ਜਿਹੇ ਸ਼ਹਿਰ ਤੋਂ ਵੱਡੇ ਸੁਪਨੇ ਚੁੱਕੀ ਸਿਮਰਨ ਜਹਾਜ਼ ਦੀ ਤਾਕੀ ਯਾਨੀ ਵਿੰਡੋ ਸੀਟ ਤੇ ਬੈਠ ਗਈ। ਜਹਾਜ਼ ਨੇ ਜਦ ਉਡਾਰੀ ਭਰੀ ਤਾਂ ਉਸਨੇ ਉਡਾਰੀ ਦੇ ਨਾਲ ਸਿਮਰਨ ਦੇ ਮਨ ਦੇ ਚਾਅ, ਉਸਦੇ ਮਨ ਦੀਆਂ ਸੱਧਰਾਂ ਤੇ ਉਸਦੇ ਸੁਪਨੇ ਵੀ ਆਪਣੇ ਛੋਟੇ ਸ਼ਹਿਰ ਦੀ ਧਰਤੀ ਛੱਡ ਵੱਡੇ ਸ਼ਹਿਰ ਦੇ ਅਸਮਾਨ ਵੱਲ ਉਡਾਰੀ ਮਾਰ ਰਹੇ ਸਨ। ਬੰਬਈ ਪਹੁੰਚਦੇ ਹੀ ਜਦ ਸਿਮਰਨ ਹਵਾਈ ਅੱਡੇ ਯਾਨੀ ਏਅਰਪੋਰਟ ਤੋਂ ਬਾਹਰ ਆਈ ਤਾਂ ਉਸਨੂੰ ਇੰਜ ਮਹਿਸੂਸ ਹੋਇਆ ਜਿਵੇਂ ਸ਼ਹਿਰ ਨੂੰ ਉਸਦਾ ਹੀ ਇੰਤਜ਼ਾਰ ਸੀ। ਇਹ ਇੰਤਜ਼ਾਰ ਵਾਲੀ ਗੱਲ ਉਸਦੇ ਮਨ ਦਾ ਚਾਅ ਸੀ ਜਾਂ ਮਨ ਰਾਜ਼ੀ ਕਰਨ ਲਈ ਦਿਮਾਗ ਵੱਲੋਂ ਘੜੀ ਕੋਈ ਘੜਤ ਸੀ, ਇਹ ਉਹ ਆਪ ਵੀ ਨਹੀਂ ਸੀ। ਇਸ ਘੜਤ ਬਾਰੇ ਉਹ ਜਾਣਨਾ ਵੀ ਨਹੀਂ ਸੀ ਚਾਹੁੰਦੀ, ਕਿਉਂਕਿ ਇਸ ਸ਼ਹਿਰ ਵਿੱਚ ਆਉਣ ਦਾ ਉਸਦਾ ਅਸਲ ਮਕਸਦ ਆਪਣੇ ਉੱਜਵਲ ਭਵਿੱਖ ਨੂੰ ਘੜਨਾ ਸੀ। ਇੱਕ ਰਾਤ ਹੋਟਲ ਵਿੱਚ ਠਹਿਰਨ ਮਗਰੋਂ ਅਗਲੇ ਦਿਨ ਸਿਮਰਨ ਆਡੀਸ਼ਨ ਲਈ ਪਹੁੰਚੀ। ਇਹ ਕਿਸੇ ਐਡ ਲਈ ਹੋ ਰਿਹਾ ਸੀ। ਸਿਮਰਨ ਇਸ ਆਡੀਸ਼ਨ ਵਿੱਚ ਸਿਲੈਕਟ ਹੋ ਜਾਂਦੀ ਹੈ ਤੇ ਉਸਨੂੰ ਪ੍ਰੋਡਿਊਸਰਾਂ ਵੱਲੋਂ ਆਪਣੀ ਰਿਹਾਇਸ਼ ਲਈ ਅਤੇ ਐਡ ਦੀ ਸ਼ੂਟਿੰਗ ਲਈ ਸਾਈਟ ਵੀ ਅਲਾਟ ਹੋ ਜਾਂਦੀ ਹੈ। ਐਡ ਬਣਾਉਣ ਵਾਲੇ ਇਸ ਪ੍ਰੋਡਿਊਸਰ ਦਾ ਨਾਂ ਆਕਾਸ਼ ਹੈ। ਇਹ ਬੰਬਈ ਦਾ ਇੱਕ ਪ੍ਰਸਿੱਧ ਯਾਨੀ ਫੇਮਸ ਐਡ ਪ੍ਰੋਡਿਊਸਰ ਹੈ। ਇਸ ਦੀਆਂ ਚੁਣੀਆਂ ਹੋਈਆਂ ਅਭਿਨੇਤਰੀਆਂ ਯਾਨੀ ਮਾਡਲਸ ਇੱਕ ਤੋਂ ਵੱਧ ਕੇ ਇੱਕ ਹੁੰਦੀਆਂ ਹਨ ਤੇ ਇਸ ਦੀਆਂ ਬਣਾਈਆਂ ਹੋਈਆਂ ਐਡਸ ਪੂਰੇ ਇਲਾਕੇ ਵਿੱਚ ਧੁੰਮ ਮਚਾਉਣ ਵਾਲੀਆਂ ਹੁੰਦੀਆਂ ਹਨ। ਇਸ ਇਸ ਸਭ ਦਾ ਪਤਾ ਸਿਮਰਨ ਨੂੰ ਉਦੋਂ ਚੱਲਦਾ ਹੈ ਜਦੋਂ ਉਸਦੀ ਆਪਣੀ ਐਡ ਦੀ ਸ਼ੂਟਿੰਗ ਮੁਕੰਮਲ ਹੋਣ ਤੋਂ ਬਾਅਦ ਉਸਦੀ ਐਡ ਪੂਰੇ ਸ਼ਹਿਰ ਵਿੱਚ ਧੁੰਮ ਮਚਾ ਰਹੀ ਹੁੰਦੀ ਹੈ। ਲੋਕਾਂ ਨੂੰ ਹਰ ਵਾਰ ਦੀ ਤਰ੍ਹਾਂ ਆਕਾਸ਼ ਪ੍ਰੋਡਿਊਸਰ ਵੱਲੋਂ, ਜਾਂ ਕਹਿ ਲਈਏ ਕਿ ਆਕਾਸ਼ ਪ੍ਰੋਡਕਸ਼ਨ ਵੱਲੋਂ ਪੇਸ਼ ਕੀਤਾ ਗਿਆ ਇਹ ਨਵਾਂ ਚਿਹਰਾ ਵੀ ਪਸੰਦ ਆਉਂਦਾ ਹੈ। ਇਸ ਇੱਕ ਐਡ ਨੇ ਸਿਮਰਨ ਨੂੰ ਧਰਤੀ ਤੋਂ ਅਸਮਾਨ ਤੱਕ ਪਹੁੰਚਾ ਦਿੱਤਾ ਹੁੰਦਾ ਹੈ। ਲੋਕ ਉਸਨੂੰ ਅੱਖੀਂ ਵੇਖਣ ਲਈ ਬੇਕਰਾਰ ਹੁੰਦੇ ਹਨ। ਆਪਣੀ ਪਹਿਲੀ ਮਸ਼ਹੂਰੀ ਯਾਨੀ ਐਡ ਤੋਂ ਬਾਅਦ ਸਿਮਰਨ ਕਈ ਹੋਰ ਐਡਸ ਵੀ ਕਰਦੀ ਹੈ। ਉਸਦੇ ਦਰਸ਼ਕ ਵੱਲੋਂ ਉਸਨੂੰ ਭਰਵਾਂ ਹੁੰਗਾਰਾ ਤੇ ਸਹਿਯੋਗ ਵੀ ਮਿਲਦਾ ਹੈ। ਸਿਮਰਨ ਨੇ ਇਸ ਗੱਲ ਦੀ ਕਦੇ ਕਲਪਨਾ ਵੀ ਨਹੀਂ ਕੀਤੀ ਹੁੰਦੀ ਕਿ ਉਹ ਇੰਨੀ ਛੇਤੀ ਮਸ਼ਹੂਰੀ ਖੱਟ ਲਵੇਗੀ। ਹਰ ਬੀਤਦੇ ਦਿਨ ਨਾਲ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਪ੍ਰਾਪਤ ਕਰਦੀ ਜਾ ਰਹੀ ਸੀ ਤੇ ਨਾਲ ਹੀ ਮਾਡਲ ਤੋਂ ਸਟਾਰ ਮਾਡਲ ਬਣਦੀ ਜਾ ਰਹੀ ਸੀ। ਰੂਪ ਰੰਗ ਪੱਖੋਂ ਸਿਮਰਨ ਬੇਹੱਦ ਖੂਬਸੂਰਤ ਤਾਂ ਸੀ, ਪਰ ਨਾਲ ਹੀ ਉਸਦੀ ਕਾਮਯਾਬੀ ਪਿੱਛੇ ਆਕਾਸ਼ ਪ੍ਰੋਡਕਸ਼ਨ ਦਾ ਅਹਿਮ ਰੋਲ ਸੀ। ਉਂਝ ਵੀ ਪ੍ਰੋਡਿਊਸਰ ਆਕਾਸ਼ ਦਾ ਸੁਭਾਅ ਬੜਾ ਹੀ ਮਿਲਣਸਾਰ ਸੀ, ਇਸ ਤੋਂ ਵੀ ਵੱਧ ਉਹ ਚੰਗੇ ਵਿਅਕਤੀਤਵ ਦਾ ਮਾਲਕ ਸੀ। ਉਹ ਆਪ ਕੜੀ ਮਿਹਨਤ ਕਰਕੇ ਅੱਜ ਆਪਣੇ ਵਜੂਦ ਅਹੁਦੇ ਤੱਕ ਉੱਪੜਿਆ ਸੀ। ਇਸ ਲਈ ਉਹ ਕਲਾਕਾਰ ਤੇ ਕਲਾ ਦੀ ਹਮੇਸ਼ਾ ਤੋਂ ਹੀ ਕਦਰ ਕਰਦਾ ਆਇਆ ਸੀ। ਉਸਦੇ ਇਹਨਾਂ ਗੁਣਾਂ ਨੇ ਹੀ ਉਸਨੂੰ ਪੂਰੇ ਸ਼ਹਿਰ ਵਿੱਚ ਵਿਖਿਆਤ ਬਣਾਇਆ ਹੋਇਆ ਸੀ। ਸਿਮਰਨ ਵੀ ਉਂਝ ਸੁਭਾਅ ਦੀ ਤਾਂ ਬੜੀ ਸਾਊ ਸੀ, ਬਹੁਤੇ ਕਿਸੇ ਨਾਲ ਬੋਲਦੀ, ਨਾ ਹੀ ਕਿਸੇ ਦੇ ਬਹੁਤੇ ਨੇੜੇ ਲੱਗਦੀ। ਸਿਮਰਨ ਦਾ ਤਾਂ ਪਤਾ ਨਹੀਂ ਪਰ ਆਕਾਸ਼ ਨੂੰ ਸਿਮਰਨ ਆਪਣੀ-ਆਪਣੀ ਜਿਹੀ ਜਾਪਦੀ, ਕਿਉਂਕਿ ਜੋ ਉਸਨੂੰ ਸਿਮਰਨ ਦਾ ਸੁਭਾਅ ਆਪਣੇ ਸੁਭਾਅ ਨਾਲ ਮੇਲ ਖਾਂਦਾ ਭਾਸਦਾ ਸੀ। ਯਾਨੀ ਆਕਾਸ਼ ਨੂੰ ਸਿਮਰਨ ਦਾ ਸੁਭਾਅ ਕਾਫ਼ੀ ਪਸੰਦ ਸੀ। ਉਸਦਾ ਸਾਊਪੁਣਾ, ਉਸਦਾ ਕਿਸੇ ਨਾਲ ਕੋਈ ਵਾਧੂ ਗੱਲ ਨਾ ਕਰਨਾ, ਉਸਦਾ ਸਭ ਨੂੰ ਜੀ-ਜੀ ਆਖਣਾ ਆਕਾਸ਼ ਨੂੰ ਬੇਹੱਦ ਚੰਗਾ ਲੱਗਦਾ। ਆਕਾਸ਼ ਦਿਲ ਹੀ ਦਿਲ ਉਸਨੂੰ ਪਿਆਰ ਕਰਨ ਲੱਗ ਗਿਆ। ਜੋ ਬਾਕੀ ਸੀ, ਉਹ ਸੀ ਬਸ ਇਜ਼ਹਾਰ ਕਰਨਾ। ਛੇਤੀ, ਅਚਾਨਕ ਤੇ ਇੱਕੋ ਦਮ ਮਿਲੀ ਸਫਲਤਾ ਤੇ ਤਰੱਕੀ ਸਿਮਰਨ ਦੇ ਸਿਰ ਚੜ੍ਹ ਬੋਲਣ ਲੱਗੀ। ਹੁਣ ਉਸਦੇ ਸੁਭਾਅ ਦੇ ਗੁਣਾਂ ਵਿੱਚ 'ਮੈਂ' ਨਾਂ ਦਾ ਇੱਕ ਔਗਣ ਵੀ ਆ ਰਲਿਆ, ਜਿਸ ਨੇ ਉਸਦੀ ਸਾਦਗੀ ਦੇ ਗੁਣ ਸਿਉਂਕ ਵਾਂਗਰ ਅੰਦਰੋ-ਅੰਦਰੀ ਖਾਣਾ ਆਰੰਭ ਕਰ ਦਿੱਤਾ। ਰੋਸ਼ਨੀਆਂ ਬਹੁਤ ਜਗਦੀਆਂ ਹੋਣ ਤਾਂ ਪਲਕਾਂ ਆਪ ਮੁਹਾਰੇ ਅੱਖਾਂ ਢੱਕ ਲੈਂਦੀਆਂ ਹਨ। ਇਸੇ ਤਰ੍ਹਾਂ ਹੀ ਜਦ ਸਿਮਰਨ ਦੀ ਸਫਲਤਾ ਦੇ ਸਿਤਾਰੇ ਕੁਝ ਜ਼ਿਆਦਾ ਹੀ ਚਮਕਣ ਲੱਗੇ ਤਾਂ ਇਹਨਾਂ ਸਿਤਾਰਿਆਂ ਦੀ ਰੋਸ਼ਨੀ ਨੇ ਉਸਦੀਆਂ ਅੱਖਾਂ ਨੂੰ ਹਉਮੈ ਦੀਆਂ ਪਲਕਾਂ ਹੇਠ ਢੱਕ ਲਿਆ। ਇੱਧਰ ਆਕਾਸ਼ ਸਿਮਰਨ ਦੀ 'ਮੈਂ' ਤੋਂ ਬੇਖ਼ਬਰ ਆਪਣੇ ਇਜ਼ਹਾਰ ਲਈ ਸਮੇਂ ਦੇ ਇੰਤਜ਼ਾਰ ਵਿੱਚ ਸੀ। ਉਸਦਾ ਇਹ ਇੰਤਜ਼ਾਰ ਲੰਬਾ ਪੈ ਗਿਆ। ਜਦ ਦੀਪ ਪ੍ਰੋਡਕਸ਼ਨ ਵੱਲੋਂ ਸਿਮਰਨ ਨੂੰ ਫਿਲਮ ਲਈ ਆਫ਼ਰ ਆਇਆ, ਸਿਮਰਨ ਨੇ ਫਿਲਮ ਲਈ ਨਾਂਹ ਨਹੀਂ ਕੀਤੀ ਤੇ ਆਕਾਸ਼ ਨੇ ਉਸਦੀ ਹਾਂ ਵਿੱਚ ਹਾਂ ਮਿਲਾ ਦਿੱਤੀ। ਫਿਲਮ ਸਫਲ ਰਹੀ ਤੇ ਫਿਲਮ ਨੇ ਕਰੋੜਾਂ ਦੀ ਕਮਾਈ ਕੀਤੀ। ਇਸ ਫਿਲਮ ਲਈ ਸਿਮਰਨ ਨੂੰ ਅਦਾਕਾਰੀ ਸਿਖਾਉਣ ਵਾਲਿਆਂ ਵਿੱਚ ਆਕਾਸ਼ ਵੀ ਸ਼ਾਮਲ ਸੀ। ਜਿਸ ਤਰ੍ਹਾਂ ਇੱਕ ਚੰਗਾ ਅਧਿਆਪਕ ਵਿਦਿਆਰਥੀ ਨੂੰ ਤਰਾਸ਼ ਕੇ ਹੀਰਾ ਬਣਾ ਦਿੰਦਾ ਹੈ, ਉਸੇ ਤਰ੍ਹਾਂ ਆਕਾਸ਼ ਨੇ ਵੀ ਸਿਮਰਨ ਨੂੰ ਅਦਾਕਾਰੀ ਦੇ ਗੁਰ ਸਿਖਾਏ। ਉਸਦੀ ਸਿੱਖਿਆ ਦਾ ਹੀ ਨਤੀਜਾ ਸੀ ਕਿ ਸਿਮਰਨ ਮਾਡਲ ਤੋਂ ਸਟਾਰ ਬਣ ਗਈ। ਫਿਲਮ ਦੇ ਪ੍ਰਮੋਸ਼ਨ ਦਾ ਦਿਨ ਆ ਗਿਆ। ਆਕਾਸ਼ ਮਨੋਂ ਇਹ ਪੱਕਾ ਕਰਕੇ ਨਿਕਲਿਆ ਕਿ ਅੱਜ ਤਾਂ ਉਹ ਸਿਮਰਨ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰ ਹੀ ਦੇਵੇਗਾ ਤੇ ਉਸਦਾ ਇੰਤਜ਼ਾਰ ਖ਼ਤਮ ਹੋਵੇਗਾ। ਜਿਸ ਥਾਂ ਫਿਲਮ ਦੇ ਪ੍ਰਮੋਸ਼ਨ ਲਈ ਸਭ ਨੇ ਇਕੱਠੇ ਹੋਣਾ ਹੈ, ਉਹ ਇੱਕ ਪੰਜ ਸਿਤਾਰਾ ਹੋਟਲ ਯਾਨੀ ਫਾਈਵ ਸਟਾਰ ਹੋਟਲ ਹੈ। ਇਸ ਸਮਾਰੋਹ ਵਿੱਚ ਸ਼ਿਰਕਤ ਕਰਨ ਲਈ ਸ਼ਹਿਰ ਦੀਆਂ ਵੱਡੀਆਂ-ਵੱਡੀਆਂ ਹਸਤੀਆਂ ਵੀ ਪਹੁੰਚ ਗਈਆਂ ਹਨ। ਮੀਡੀਆ ਵੀ ਪਹੁੰਚੀ ਪਈ ਹੈ। ਜਿਵੇਂ ਹੀ ਸਿਮਰਨ ਅੰਦਰ ਆਉਂਦੀ ਹੈ, ਮੀਡੀਆ ਵਾਲੇ ਸ਼ਹਿਦ ਦੀਆਂ ਮੱਖੀਆਂ ਯਾਨੀ ਹਨੀ ਬੀ ਵਾਂਗ ਉਸਦੇ ਦੁਆਲੇ ਝੁਰਮਟ ਬਣਾ ਕੇ ਖੜ੍ਹੇ ਹੋ ਗਏ। ਸਮਾਰੋਹ ਸ਼ੁਰੂ ਹੋ ਗਿਆ। ਸਿਮਰਨ ਸਟੇਜ 'ਤੇ ਆਉਂਦੀ ਹੈ ਤੇ ਕਹਿਣਾ ਸ਼ੁਰੂ ਕਰਦੀ ਹੈ, "Good evening everyone. I know ਮੈਨੂੰ ਆਪਣਾ ਇੰਟਰੋਡਕਸ਼ਨ ਕਰਾਉਣ ਦੀ ਕੋਈ ਲੋੜ ਨਹੀਂ, ਤੁਸੀਂ ਸਾਰੇ ਮੈਨੂੰ ਜਾਣਦੇ ਹੋ। ਤੁਸੀਂ ਮੈਨੂੰ ਕਈ ਐਡਸ ਵਿੱਚ ਵੇਖਿਆ ਤੇ ਹੁਣ ਤਾਂ ਮੈਨੂੰ ਫਿਲਮ ਵਿੱਚ ਵੇਖਣ ਵਾਲੇ ਹੋ। ਇਸ ਸ਼ਹਿਰ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ, ਨਾਮ ਦਿੱਤਾ ਹੈ, ਸ਼ਾਨ ਦਿੱਤੀ ਹੈ, ਪੈਸਾ ਦਿੱਤਾ ਹੈ।
ਸਿਮਰਨ ਆਪਣਾ ਭਾਸ਼ਣ ਜਾਰੀ ਰੱਖਦੀ ਹੈ। ਇੱਧਰ ਦੂਰ ਕਿਸੇ ਕੋਨੇ ਜਿਹੇ 'ਤੇ ਖੜ੍ਹਾ ਆਕਾਸ਼ ਉਸਨੂੰ ਵੇਖ ਵੀ ਰਿਹਾ ਹੈ ਤੇ ਉਸਦਾ ਭਾਸ਼ਣ ਵੀ ਸੁਣ ਰਿਹਾ ਹੈ। ਪਰ ਨਾਲੋਂ ਨਾਲ ਉਸ ਅੰਦਰ ਇੱਕ ਕਾਹਲ ਜਿਹੀ ਵੀ ਮੱਚੀ ਪਈ ਹੈ। ਬਸ ਉਹ ਇੱਕ ਮੌਕੇ ਦੀ ਤਲਾਸ਼ ਵਿੱਚ ਹੈ ਕਿ ਕਦ ਉਹ ਸਿਮਰਨ ਨੂੰ ਭਰੀ ਮਹਿਫਲ ਵਿੱਚ ਪ੍ਰਪੋਜ਼ ਕਰੇ। ਪਰ ਛੇਤੀ ਹੀ ਉਸਦੀ ਕਾਹਲ ਘਰੋਂ ਨਿਰਾਸ਼ ਵਿੱਚ ਬਦਲ ਜਾਂਦੀ ਹੈ। ਉਸਦਾ ਕੀਤਾ ਇੰਤਜ਼ਾਰ ਵਿਅਰਥ ਚਲਾ ਜਾਂਦਾ ਹੈ। ਉਹ ਆਪਣੇ ਆਪ ਨੂੰ ਮੂਰਖ ਆਖਣ ਲੱਗਦਾ ਹੈ, ਜਦ ਉਹ ਸਟੇਜ 'ਤੇ ਖੜ੍ਹੀ ਸਿਮਰਨ ਦੇ ਭਾਸ਼ਣ ਦੀਆਂ ਗੱਲਾਂ ਨੂੰ ਡੂੰਘਾਈ ਵਿੱਚ ਸਮਝਣਾ ਸ਼ੁਰੂ ਕਰ ਦਿੰਦਾ ਹੈ। ਮੈਂ ਇੱਕ ਛੋਟੇ ਜਿਹੇ ਸ਼ਹਿਰ ਤੋਂ ਇਸ ਮਹਾਨਗਰੀ ਵਿੱਚ ਆਈ। ਉਸ ਵੇਲੇ ਸਿਰਫ ਮੇਰੇ ਸੁਪਨਿਆਂ ਦੀ ਪੰਡ ਹੀ ਸੀ ਜੋ ਮੇਰੇ ਨਾਲ ਸੀ, ਮੇਰੇ ਕੋਲ ਸੀ। ਮੇਰੇ ਕੋਲ ਕੋਈ ਘਰ ਜਾਂ ਕੋਈ ਰਹਿਣ ਦਾ ਟਿਕਾਣਾ ਨਹੀਂ ਸੀ, ਪਰ ਮੈਂ ਹਿੰਮਤ ਨਹੀਂ ਹਾਰੀ। ਮੈਂ ਬਹੁਤ ਮਿਹਨਤ ਕੀਤੀ। ਮੇਰੀ ਮਿਹਨਤ ਕਰਕੇ ਮੈਂ ਐਡਜ਼ ਦੇ ਲਈ ਇੱਕ ਮਾਡਲ ਵਜੋਂ ਚੁਣੀ ਗਈ। ਇਹ ਮੇਰਾ ਕੋਈ ਲੱਕ ਜਾਂ ਕਿਸਮਤ ਨਹੀਂ ਕਿ ਅੱਜ ਮੈਂ ਇੱਕ ਸਟਾਰ ਮਾਡਲ ਹਾਂ, ਬਲਕਿ ਮੈਂ ਜੋ ਵੀ ਹਾਂ ਅੱਜ ਆਪਣੀ ਖੁਦ ਦੀ ਮਿਹਨਤ ਕਰਕੇ ਹਾਂ। ਸਿਮਰਨ ਵੱਲੋਂ ਆਪਣੇ ਭਾਸ਼ਣ ਵਿੱਚ ਥਾਂ-ਥਾਂ ਵਰਤੇ ਸ਼ਬਦ 'ਮੈਂ' ਨੇ ਉਸਦੀ ਅੰਦਰਲੀ ਮੈਂ ਨੂੰ ਉਜਾਗਰ ਕਰ ਛੱਡਿਆ ਸੀ। ਭਾਸ਼ਣ ਦੌਰਾਨ ਹੀ ਵਿੱਚੋਂ ਕੋਈ ਮੀਡੀਆ ਦਾ ਬੁਲਾਰਾ ਸਿਮਰਨ ਨੂੰ ਸਵਾਲ ਪੁੱਛਦਾ ਹੈ, ਮੈਡਮ ਜੀ, ਤੁਸੀਂ ਆਪਣੀ ਸਫਲਤਾ ਦਾ ਕ੍ਰੈਡਿਟ ਕਿਸ ਨੂੰ ਦੇਣਾ ਚਾਹੋਗੇ? ਸਿਮਰਨ ਮੁਸਕਰਾਉਂਦੀ ਹੈ। ਅੱਗੋਂ ਜਿਹੜਾ ਉਹ ਜਵਾਬ ਦਿੰਦੀ ਹੈ, ਉਹ ਆਕਾਸ਼ ਦੀਆਂ ਭਾਵਨਾ ਦਾ ਕਤਲ ਤੱਕ ਕਰ ਛੱਡਦਾ ਹੈ, ਕਿਉਂ ਜੋ ਆਕਾਸ਼ ਨੂੰ ਸਿਮਰਨ ਤੋਂ ਕਦੇ ਇਹੋ ਜਿਹੇ ਜਵਾਬ ਦੀ ਆਸ ਹੀ ਨਹੀਂ ਸੀ। What rubbish credit, what credit ਔਰ ਕੈਸਾ ਕ੍ਰੈਡਿਟ? ਮੈਂ ਅੱਜ ਜੋ ਵੀ ਹਾਂ ਆਪਣੇ ਬਲਬੂਤੇ ਪੇ ਹੂੰ। ਕਿੱਥੇ ਤਾਂ ਆਕਾਸ਼ ਨੂੰ ਇਹ ਆਸ ਸੀ ਕਿ ਇਸ ਪੁੱਛੇ ਗਏ ਸਵਾਲ ਦੇ ਜਵਾਬ ਵਿੱਚੋਂ ਸਿਮਰਨ ਉਸਦਾ ਨਾਂ ਲਵੇਗੀ। ਆਪਣਾ ਨਾਂ ਸੁਣਦੇ ਸਾਰ ਹੀ ਉਹ ਸਿਮਰਨ ਨਾਲ ਸਟੇਜ 'ਤੇ ਜਾ ਖੜ੍ਹਾ ਹੋਵੇਗਾ ਤੇ ਉਸਨੂੰ ਪ੍ਰਪੋਜ਼। ਪਰ ਛੇਤੀ ਉਸਦੇ ਸਾਰੇ ਖਿਆਲੀ ਮਹਿਫਲ ਢਾਹ ਢੇਰੀ ਹੋ ਗਏ। ਉਸਦੀਆਂ ਭਾਵਨਾ ਦਾ ਕਤਲ ਹੋ ਗਿਆ ਤੇ ਉਸਦਾ ਪਿਆਰ ਕਿਤੇ ਦਫਨ ਹੋ ਗਿਆ। ਸਿਮਰਨ ਦਾ ਭਾਸ਼ਣ ਤਾਂ ਵੀ ਜਾਰੀ ਸੀ, ਪਰ ਆਕਾਸ਼ ਦੀ ਹੁਣ ਉੱਥੇ ਹੋਰ ਖੜ੍ਹਨ ਦੀ ਹਿੰਮਤ ਨਹੀਂ ਸੀ ਰਹਿ ਗਈ। ਉਹ ਅੱਗੋਂ ਸਿਮਰਨ ਦਾ ਭਾਸ਼ਣ ਹੋਰ ਨਹੀਂ ਸੀ ਸੁਣਨਾ ਚਾਹੁੰਦਾ ਤੇ ਸੁਣਨਾ ਚਾਹੁੰਦਾ ਵੀ ਕਿਵੇਂ? ਉਸਨੂੰ ਸਿਮਰਨ ਦੇ ਭਾਸ਼ਣ ਵਿੱਚੋਂ ਸਿਰਫ 'ਮੈਂ' ਤੇ ਬਸ ਮੈਂ ਹੀ ਸੁਣਾਈ ਦੇ ਰਹੀ ਸੀ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।